ਹਉ ਨ ਛੋਡਾਂ ਕੰਤ ਪਾਸਰਾ, ਸਦਾ ਰੰਗੀਲਾ ਲਾਲ ਪਿਆਰਾ। ਇਹੋ ਮਹਿੰਜਾ ਆਸਰਾ, ਸੱਜਣ ਤੂੰ ਹੈ ਸੈਣ ਤੂੰ, ਮੈਂ ਤੁਝ ਉਪਰ ਬਹੁ ਮਾਣੀਆਂ। ਜਾ ਤੂੰ ਅੰਦਰ ਤਾਂ ਸੁਖ, ਤੂੰ ਨਿਮਾਣੀ ਮਾਣੀਆਂ। ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ। ਏਹਾ ਪਾਈ ਮੂੰਹ ਦਾਤੜੀ, ਨਿਤ ਹਿਰਦੈ ਰਖਾ ਸਮਾਲ। ਏਹਾ ਪਾਈ ਮੂੰਹ ਦਾਤੜੀ, ਨਿਤ ਹਿਰਦੈ ਰਖਾ ਸਮਾਲ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਕਬੀਰ ਜੀ। ਬਿਨ ਸਤ ਸਤੀ ਹੋਇ ਕੈਸੇ ਨਾਰ, ਪੰਡਤ ਦੇਖੋ ਹਿਰਦੈ ਵਿਚਾਰ। ਬਿਨ ਸਤ ਸਤੀ ਹੋਇ ਕੈਸੇ ਨਾਰ, ਪੰਡਤ ਦੇਖੋ ਹਿਰਦੈ ਵਿਚਾਰ। ਪ੍ਰੀਤ ਬਿਨਾ ਕੈਸੇ ਬਧੈ ਸਨੇਹ, ਜਬ ਲਗ ਰਸ ਤਬ ਲਗ ਨਹੀਂ ਨੇਹ। ਰਹਾਉ। ਸਾਹਣ ਸਤ ਕਰੈ ਜੀਅ ਆਪਣੈ, ਸੋ ਰਮਈਏ ਕੋ ਮਿਲੈ ਨ ਸੁਪਨੈ। ਤਨ ਮਨ ਧਨ ਗ੍ਰਿਹ ਸੌਂਪ ਸਰੀਰ, ਸੋਈ ਸੁਹਾਗਣ ਕਹਿ ਕਬੀਰ। ਤਨ ਮਨ ਧਨ ਗ੍ਰਿਹ ਸੌਂਪ ਸਰੀਰ, ਸੋਈ ਸੁਹਾਗਣ ਕਹਿ ਕਬੀਰ।
ਧੰਨ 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 ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੰਧਿਆ ਸਮੇਂ ਦੇ ਸੱਜੇ ਸੁੰਦਰ ਦੀਵਾਨਾਂ 'ਚ ਬਿਰਾਜਮਾਨ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਮਹਾਨ ਬਖਸ਼ਿਸ਼ ਦਾ ਸਦਕਾ ਆਪ ਜੀਆਂ ਨੇ ਸੋਦਰ ਦੇ ਪਾਠ, ਸ੍ਰੀ ਸਹਿਜ ਪਾਠ ਦੇ ਪਾਠ ਭੋਗ ਪਏ ਹਨ। ਉਪਰੰਤ ਕੀਰਤਨ ਭਗਤੀ ਦਾ ਆਨੰਦ ਸੁਖ ਗੁਰੂ ਘਰ ਦੇ ਸਤਿਕਾਰਤ ਰਾਖੀ ਜਥੇ ਪਾਸੋਂ ਆਪ ਜੀਆਂ ਨੇ ਸਰਵਣ ਕੀਤਾ ਹੈ। ਆਓ ਥੋੜਾ ਸਮਾਂ ਚਲਦੀ ਲੜੀਵਾਰ ਕਥਾ ਵਿਚਾਰ ਨਾਲ ਜੁੜ ਸਕੀਏ। ਕੋਈ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਮੂਹ ਸਾਧ ਸੰਗਤ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ ਜੀ, ਗੱਜ ਵੱਜ ਕੇ ਗੁਰੂ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੇ ਸ੍ਰੀ ਸਹਿਜ ਪਾਠ ਦੇ ਭੋਗ ਜੋ ਪਏ ਹਨ, ਸ਼ਹੀਦ ਪਰਿਵਾਰ, ਸੋਢੀ ਪਰਿਵਾਰ ਵੱਲੋਂ ਆਪਣੇ ਪਿਤਾ ਜੀ ਅਤੇ ਸਮੂਹ ਸ਼ਹੀਦ ਸਿੰਘਾਂ ਸਿੰਘਣੀਆਂ, ਬੱਚੇ ਬੱਚੀਆਂ, ਉਹਨਾਂ ਦੀ ਮਿੱਠੀ ਯਾਦ ਨੂੰ ਸਮਰਪਿਤ ਇਹ ਸਹਿਜ ਪਾਠ ਪ੍ਰਾਰੰਭ ਕੀਤੇ ਗਏ, ਭੋਗ ਪਏ ਹਨ। ਜੋ ਅਫਗਾਨਿਸਤਾਨ ਦੀ ਧਰਤੀ ਤੇ ਬੜਾ ਵੱਡਾ ਕਹਿਰ ਵਾਪਰਿਆ, ਬਹੁਤ ਵੱਡਾ ਜ਼ੁਲਮ ਹੋਇਆ, ਜੋ ਗੁਰੂ ਘਰ ਵਿੱਚ ਹਮਲਾ ਕਰਕੇ ਬੇਅੰਤ ਸਿੰਘਾਂ ਨੂੰ, ਸਿੰਘਣੀਆਂ ਨੂੰ, ਬੱਚਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਦੀ ਯਾਦ ਵਜੋਂ ਅੱਜ ਭੋਗ ਪਏ ਹਨ। ਗੁਰੂ ਕਿਰਪਾ ਕਰਨ, ਉਹਨਾਂ ਵਿਛੜੀਆਂ ਰੂਹਾਂ ਚ ਚਰਨਾਂ ਚ ਨਿਵਾਸ ਬਖਸ਼ਿਸ਼ ਕਰਨ, ਸਾਨੂੰ ਭਾਣਾ ਮੰਨਦਾ ਪਰਿਵਾਰਾਂ ਨੂੰ ਬਲ ਬਖਸ਼ਿਸ਼ ਕਰਨ। ਸੋ ਬਹੁਤ ਵੱਡਾ ਉਪਰਾਲਾ ਹੈ, ਖਾਸ ਤੌਰ ਤੇ ਇਸ ਗੁਰੂ ਘਰ ਦਾ, ਗੁਰੂ ਨਾਨਕ ਦਰਬਾਰ, ਇਸ ਗੁਰੂ ਘਰ ਦਾ ਖਾਸ ਤੌਰ ਤੇ ਬਹੁਤ ਵੱਡਾ ਸੁੰਦਰ ਉਪਰਾਲਾ ਹੈ।
ਜਦੋਂ ਅਸੀਂ ਇਹਨਾਂ ਬੱਚਿਆਂ ਦੀ ਬਾਂਹ ਫੜਦੇ ਹਾਂ, ਸਾਰੀ ਕੌਮ ਦਾ ਹੀ ਫਰਜ਼ ਬਣਦਾ ਹੈ, ਪਰ ਖਾਸ ਤੌਰ ਤੇ ਇਸ ਗੁਰੂ ਘਰ ਨੇ, ਇਹਨਾਂ ਵੀਰਾਂ ਨੇ, ਪ੍ਰਬੰਧਕ ਕਮੇਟੀ, ਸੰਗਤਾਂ ਨੇ ਜੋ ਵੀ ਉਹਨਾਂ ਦੇ ਮਦਦ ਕਰ ਸਕਦੇ ਸਨ, ਵੱਧ ਤੋਂ ਵੱਧ ਜੋ ਕਰ ਸਕਦੇ ਸਨ ਉਹਨਾਂ ਕਰਨ ਦਾ ਯਤਨ ਕੀਤਾ। ਗੁਰੂ ਕਿਰਪਾ ਕਰਨ ਇਹੋ ਜਿਹੇ ਦੁਖਦਾਈ ਕਾਂਡ ਜੋ ਹੁੰਦੇ ਹਨ, ਕਿਤੇ ਮਹਾਰਾਜ ਕਿਰਪਾ ਕਰ ਦੇਣ, ਜਗਤ ਜਲਨ ਦਾ ਰੱਖ ਲੈ ਆਪਣੀ ਕਿਰਪਾ ਧਾਰ। ਇਹ ਸੜਦੇ ਭੁੱਜਦੇ ਸੰਸਾਰ ਤੇ ਮਹਾਰਾਜ ਕਿਤੇ ਨਾਮ ਦੀ ਬਰਕਤ ਨਾਲ ਸ਼ਾਂਤੀ ਵਰਤਾਉਣ। ਤੇ ਇਹੋ ਜਿਹੇ ਕਾਂਡ ਜਿਹੜੇ ਮਾਸੂਮ ਬੱਚਿਆਂ ਉੱਤੇ ਵੀ ਤਰਸ ਨਹੀਂ ਸਾਨੂੰ ਆਉਂਦਾ, ਗੁਰੂ ਬਖਸ਼ਿਸ਼ ਕਰਨ ਇਹ ਕਿਤੇ ਸ਼ਾਂਤੀ ਤੇ ਟਿਕਾਅ ਬਣਿਆ ਰਵੇ। ਆਓ ਸ਼ਬਦ ਦੀ ਵਿਚਾਰ ਨਾਲ ਜੁੜ ਸਕੀਏ। ਕਬੀਰ ਸਾਹਿਬ ਜੀ ਦਾ ਇਹ ਜੋ ਸ਼ਬਦ ਆਪ ਜੀਆਂ ਨੇ ਸਰਵਣ ਕੀਤਾ ਹੈ, ਗੌੜੀ ਰਾਗ ਵਿੱਚ ਭਗਤ ਬਾਣੀ ਕਬੀਰ ਸਾਹਿਬ ਜੀ ਦੇ ਸ਼ਬਦਾਂ ਦੀ ਲੜੀ ਵਿੱਚੋਂ ਇਹ ਤੇਈਵਾਂ ਸ਼ਬਦ ਹੈ, ਜੋ ਧੰਨ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ ਤਿੰਨ ਸੌ ਅਠਾਈ ਤੇ ਹੈ। ਕਬੀਰ ਸਾਹਿਬ ਬਖਸ਼ਿਸ਼ ਕਰ ਰਹੇ ਹਨ, ਰਹਾਉ ਦੀਆਂ ਪੰਕਤੀਆਂ ਹਨ। ਪ੍ਰੀਤ ਬਿਨਾ ਕੈਸੇ ਬਧੇ ਸਨੇਹ, ਪ੍ਰੀਤ ਬਿਨਾ ਕੈਸੇ ਬਧੈ ਸਨੇਹ। ਪ੍ਰੀਤ ਜੇ ਸਾਡੇ 'ਚ ਹੀ ਪਿਆਰ ਨਹੀਂ, ਸਾਡੇ 'ਚ ਉਹ ਅੰਸ਼ ਨਹੀਂ, ਸਾਡੇ 'ਚ ਉਹ ਕਣੀ ਨਹੀਂ ਜੋ ਮਾਲਕ ਨੂੰ ਸਮਰਪਿਤ ਸਾਡਾ ਜੀਵਨ ਹੋਵੇ, ਤੇ ਸਾਨੂੰ ਅੱਗੇ ਪਿਆਰ ਦਾ ਜਵਾਬ ਕਿਵੇਂ ਮਿਲੇ? ਇਹ ਪ੍ਰੀਤ ਦੀ ਲੜੀ ਨੂੰ ਤੋੜਨ ਦੇ ਜ਼ਿੰਮੇਵਾਰ ਵੀ ਅਸੀਂ ਹਾਂ। ਮਾਂ ਪਿਓ ਕਦੀ ਬੱਚੇ ਦਾ ਬੁਰਾ ਨਹੀਂ ਜੇ ਮੰਗਦਾ, ਪਰਮੇਸ਼ਰ ਵੀ ਕਦੀ ਵੀ ਸਾਡੇ ਪਿਆਰ ਨੂੰ ਤੋੜਦੇ ਨਹੀਂ। ਜਦੋਂ ਤੋੜਿਆ ਉਹ ਅਸੀਂ ਤੋੜਿਆ ਹੈ, ਤੇ ਹੁਣ ਅਸੀਂ ਸਾਨੂੰ ਹੀ ਪਹਿਲ ਕਰਨੀ ਪਵੇਗੀ, ਭਾਵੇਂ ਉਹਦੀ ਬਖਸ਼ਿਸ਼ ਨਾਲ ਹੁੰਦਾ ਸਭ ਕੁਝ, ਪਰ ਪਹਿਲ ਕਰੀਏ ਆਪਾਂ। ਕਹਿੰਦੇ ਪ੍ਰੀਤ ਤੋਂ ਬਗੈਰ ਤੂੰ ਸਨੇਹ ਕਿਵੇਂ, ਮੇਰਾ ਪਿਆਰ ਹੈ ਉਹਦੇ ਨਾਲ ਕਿਵੇਂ? ਭਾਈ ਸਾਹਿਬ ਜੀ ਨੇ ਕੁਦਰਤੀ ਸ਼ਬਦ ਉਹਨਾਂ ਦੇ ਆਏ ਹਨ, ਉਹਨਾਂ ਨੂੰ ਤੇ ਸ਼ਾਇਦ ਨਾ ਪਤਾ ਹੋਵੇ ਕਿ ਅੱਜ ਐਸ ਸ਼ਬਦ ਦੀ ਕਥਾ ਹੈ, ਪਰ ਕੁਦਰਤੀ ਕੁਦਰਤੀ ਉਹਨਾਂ ਨੇ ਪਹਿਲਾ ਸ਼ਬਦ ਐਸੀ ਪ੍ਰੀਤ ਕਰੋ ਮਨ ਮੇਰੇ।
ਆਠ ਪਹਿਰ ਪ੍ਰਭ ਜਾਨੋ ਨੇਰੇ। ਮੇਰੇ ਮਨਾ ਇਹੋ ਜਿਹੀ ਪ੍ਰੀਤ ਕਰ, ਇਹੋ ਜਿਹਾ ਪਿਆਰ ਬਣਾ। ਫਿਰ ਉਹਨਾਂ ਦਲੀਲ ਦਿੱਤੀ, ਅਗਲਾ ਸ਼ਬਦ ਫਿਰ ਕਿੱਡਾ ਸੁੰਦਰ ਹੈ। ਮਾਧਵੇ, ਉਹ ਰਹਾਉ ਦੀਆਂ ਪੰਕਤੀਆਂ ਹਨ, ਤੁਮਨ ਤੋਰੋ ਤੋ ਹਮ ਨਹੀਂ ਤੋਰੈ। ਭਾਈ ਸਾਹਿਬ ਸਿੰਘ ਜੀ ਨੇ ਉਹਦਾ ਉਚਾਰਨ ਇਸ ਤਰ੍ਹਾਂ ਕੀਤਾ ਹੈ, ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ। ਮੁਬਾਰਕ ਹੈ ਆਪਾਂ, ਕਿਉਂਕਿ ਬੜੇ ਵਿਦਵਾਨ ਹਨ, ਸਿੱਖ ਕੌਮ ਦੇ ਬੜੇ ਉੱਚੇ ਸੁੱਚੇ ਵਿਦਵਾਨ ਹਨ, ਪਰ ਸੰਪਰਦਾਇ ਦਾਨਿਆਂ ਨੇ ਤੇ ਨਾਲ ਭਾਈ ਹਰਬੰਸ ਸਿੰਘ ਅਜੋਕੇ ਵਿਦਵਾਨ ਹਨ, ਉਹਨਾਂ ਜੋ ਖਾਸ ਤੌਰ ਤੇ ਉਸ ਇਲਾਕੇ ਵਿੱਚੋਂ ਇਹਨੂੰ ਪੜਚੋਲ ਕੇ ਸਿੱਧ ਕੀਤਾ ਹੈ। ਉਹ ਕਹਿੰਦੇ ਹਨ ਅਜੇ ਵੀ ਬਨਾਰਸ ਕਾਂਚੀ ਦੇ ਆਲੇ ਦੁਆਲੇ ਪੇਂਡੂ ਪੇਂਡੂ ਬੋਲੀ ਹੰਮਨ ਤੁੰਮਨ ਹੈ। ਅਜੇ ਵੀ ਅੱਜ ਵੀ ਉੱਥੇ ਹੰਮਨ ਤੁੰਮਨ ਕਰਕੇ ਅੱਜ ਵੀ ਉੱਥੇ ਬੋਲੀ ਬੋਲੀ ਜਾਂਦੀ ਹੈ। ਇਸ ਕਰਕੇ ਉਹਨਾਂ ਨੇ ਇਹ ਤੁੰਮਨ ਪਾਠ, ਮਾਧਵੇ ਤੁੰਮਨ ਤੋਰੋ ਤੋ ਹਮ ਨਹੀਂ ਤੋਰੈ। ਜੇ ਕਹੀਏ ਤੁਮ ਨਾ ਤੋਰੋ ਹਮ ਨਹੀਂ ਤੋਰੈ, ਤੋ ਹਮ ਨਹੀਂ ਤੋਰੈ, ਇਹਦੇ ਚ ਕੀ ਹੋਵੇਗਾ? ਇੱਕ ਸ਼ਰਤ ਜਿਹੀ ਪ੍ਰਤੀਤ ਹੋਵੇਗੀ, ਹੇ ਰੱਬ ਜੀ ਜੇ ਤੂੰ ਨਾ ਤੋੜੇਗਾ ਤੇ ਅਸੀਂ ਵੀ ਨਹੀਂ ਤੋੜਾਂਗੇ। ਇਹਦਾ ਮਤਲਬ ਕੁਝ ਇੱਕ ਸ਼ਰਤ ਜਿਹੀ ਮੈਂ ਰੱਖ ਲਈ ਵੀ ਤੇਰੇ ਜੇ ਤੂੰ ਹਾਂ ਠੀਕ ਹੈ, ਇੱਕ ਟਿਕਾਣੇ ਤੇ ਜਾ ਕੇ ਵਾਕਿਆ ਹੀ ਅਸੀਂ ਵੀ ਤੇ ਪ੍ਰੀਤ ਤਾਂ ਹੀ ਕਰ ਸਕਦੇ ਹਾਂ ਨਾ, ਜੇ ਉਹ ਮਿਹਰ ਕਰੇ ਤੇ ਜੇ ਉਹ ਰਹਿਮਤ ਕਰੇ। ਪਰ ਇਹਦੇ ਵਿੱਚ ਆਹ ਗੱਲ ਉੱਨੀ ਇੱਕੀ ਜੀ ਭਾਸਦੀ ਹੈ, ਪਰ ਇੱਥੇ ਗਰੀਬੀ ਹੈ। ਮਾਧਵੇ ਤੁਮਨ ਤੋਰੋ, ਹੇ ਮਾਲਕ ਜੇ ਤੂੰ ਤੋੜ ਵੀ ਦੇਵੇਂ, ਤੁਮ ਸਿਉ ਤੋਰ ਕਵਨ ਸਿਉ ਜੋਰੈ, ਤੋ ਹਮ ਨਹੀਂ ਤੋਰੈ, ਮੈਂ ਨਹੀਂ ਤੋੜਾਂਗਾ। ਕਿਉਂ ਨਹੀਂ ਤੋੜਾਂਗਾ? ਕਿਉਂਕਿ ਮੇਰਾ ਟਿਕਾਣਾ ਹੀ ਕੋਈ ਨਹੀਂ, ਮੈਨੂੰ ਕੋਈ ਹਰ ਆਸ ਹੋਰ ਟਿਕਾਣਾ ਹੀ ਕੋਈ ਨਹੀਂ। ਤੁਧ ਨੂੰ ਛੋੜ ਜਾਈਐ ਪ੍ਰਭ ਕੈ ਧਾਰ, ਆਨ ਨਾ ਬੀਆ ਤੁਮਰੀ ਸਮਸਰ। ਫਿਰ ਉਹ ਕੀ ਕਹਿੰਦੇ ਹਨ? ਕਹਿੰਦੇ ਹਨ ਜੋ ਤੁਮ ਗਿਰਵਰ ਤਉ ਹਮ ਮੋਰਾ। ਹੇ ਵਾਹਿਗੁਰੂ ਜੇ ਤੂੰ ਸੋਹਣਾ ਜਿਹਾ ਪਹਾੜ ਹੋਵੇਂ ਤੇ ਮੈਂ ਮੋਰ ਬਣ ਕੇ ਪੈਲਾਂ ਪਾਵਾਂਗਾ, ਤੈਨੂੰ ਮਨਾਵਾਂਗਾ। ਜੋ ਤੁਮ ਗਿਰਵਰ ਤਉ ਹਮ ਮੋਰਾ, ਜੋ ਤੁਮ ਚੰਦ ਤਉ ਹਮ ਭਏ ਹੈ ਚਕੋਰਾ। ਹੇ ਮਾਲਕ ਜੇ ਤੂੰ ਸੋਹਣਾ ਚੰਦਰਮਾ ਹੋਵੇਂ ਤੇ ਮੈਂ ਚਕੋਰ ਬਣ ਕੇ ਤੈਨੂੰ ਕੂਕਾਂ, ਸਾਰੀ ਰਾਤ ਕੂਕਾਂ ਤੈਨੂੰ, ਕਿਉਂਕਿ ਚਕੋਰ ਦੀ ਪ੍ਰੀਤੀ ਚੰਦਰਮਾ ਨਾਲ ਹੈ ਨਾ। ਕਹਿੰਦੇ ਹਨ ਜੋ ਤੁਮ ਦੀਵਰਾ ਤਉ ਹਮ ਬਾਤੀ, ਜੋ ਤੁਮ ਤੀਰਥ ਤਉ ਹਮ ਜਾਤੀ।
ਹੇ ਮਾਲਕ, ਜੇ ਤੂੰ ਦੀਵਾ ਹੋਵੇਂ ਤੇ ਮੈਂ ਬੱਤੀ ਬਣ ਜਾਵਾਂ, ਜੇ ਤੂੰ ਤੀਰਥ ਹੋਵੇਂ ਤੇ ਮੈਂ ਯਾਤਰੀ ਬਣ ਜਾਵਾਂ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਹੇ ਮਾਲਕ, ਅਸੀਂ ਸੱਚਾ ਪਿਆਰ ਤੇਰੇ ਨਾਲ ਬਣਾਇਆ ਹੈ। ਬਸ ਇੱਥੇ ਵੀ ਇਹੀ ਕਹਿ ਰਹੇ ਅਸਲ ਵਿੱਚ ਕਹਿੰਦੇ ਹਨ, ਪ੍ਰੀਤ ਬਿਨਾ ਕੈਸੇ ਬਦੇ ਬਦੈ ਸੁਨੇਹ। ਸਾਨੂੰ ਜਵਾਬ ਮਿਲੇ ਅਗਲੇ ਬੰਨਿਓ ਕਿ ਮੇਰਾ ਗੁਰੂ ਵੀ ਮੇਰੇ ਨਾਲ ਪਿਆਰ ਕਰ ਰਿਹਾ ਹੈ, ਮੇਰੇ ਰੱਬ ਜੀ ਮੇਰੇ ਨਾਲ ਪਿਆਰ ਕਰ ਰਹੇ ਹਨ। ਇਹ ਜਿੰਨਾ ਚਿਰ ਮੈਂ ਨਹੀਂ ਕਰਦਾ, ਮੇਰੇ ਵੱਲੋਂ ਇਹ ਵੇਵਜ਼ ਨਹੀਂ ਪੈਦਾ ਹੁੰਦੀਆਂ, ਮੇਰੇ ਅੰਦਰ ਇਹ ਤਰੰਗਾਂ ਨਹੀਂ ਪੈਦਾ ਹੁੰਦੀਆਂ, ਮੇਰੇ ਅੰਦਰ ਕਸ਼ਿਸ਼ ਨਹੀਂ ਪੈਦਾ ਹੁੰਦੀ, ਮੈਨੂੰ ਕਿਵੇਂ ਜਵਾਬ ਮਿਲੇਗਾ? ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸਿੱਖ ਦੀ ਤੇ ਗੁਰੂ ਦੀ ਪ੍ਰੀਤੀ, ਇਹ ਦੋ ਪਾਸੜ ਪ੍ਰੀਤੀ ਕਹੀ ਹੈ। ਹੋਰ ਸੰਸਾਰ ਦੀਆਂ ਪ੍ਰੀਤੀਆਂ ਜਿਨ੍ਹਾਂ ਦਾ ਨਾਂ ਲਿਆ ਨਾ ਭਗਤ ਰਵਿਦਾਸ ਜੀ ਨੇ ਵੀ, ਇਹ ਇੱਕ ਟਿਕਾਣੇ ਤੇ ਜਾ ਕੇ ਇੱਕ ਪਾਸੜ ਇੱਕ ਪਾਸੜ ਹੁੰਦੀਆਂ ਹਨ, ਇੱਕ ਪਾਸਿਓਂ ਹੋ ਰਹੀ ਹੁੰਦੀ ਹੈ, ਦੂਜੇ ਬੰਨਿਓਂ ਜਵਾਬ ਨਹੀਂ ਆਉਂਦਾ। ਇੱਕ ਪਾਸਿਓਂ ਪ੍ਰੀਤ ਹੋ ਰਹੀ ਹੁੰਦੀ ਹੈ। ਭਾਈ ਗੁਰਦਾਸ ਜੀ ਦਾ ਇੱਕ ਸਵਈਆ, ਉਹਦੀਆਂ ਪੰਕਤੀਆਂ ਮੈਂ ਇੱਕ ਦੋ ਸਾਂਝੀਆਂ ਕਰਾਂ। ਦੀਪਕ ਪਤੰਗ ਅਲ ਕਮਲ ਸਲਲ ਮੀਨ, ਚਕਈ ਚਕੋਰ ਮ੍ਰਿਗ ਰਵ ਸਸ ਨਾਦ ਹੈ। ਪਤੰਗੇ ਦੀ ਦੀਵੇ ਨਾਲ ਪ੍ਰੀਤੀ ਹੈ। ਦੀਪਕ ਪਤੰਗ ਅਲ ਕਮਲ, ਅਲ ਭਵਰਾ ਉਹਦੀ ਕਮਲ ਫੁੱਲ ਨਾਲ, ਸਲਲ ਮੀਨ ਸਲਲ ਪਾਣੀ, ਪਾਣੀ ਨਾਲ ਪ੍ਰੀਤੀ ਹੈ ਮੱਛੀ ਦੀ। ਚਕਈ ਚਕੋਰ ਮ੍ਰਿਗ ਰਵ ਸਸ ਨਾਦ ਹੈ। ਚਕਵੀ ਦੀਪ, ਚਕਵੇ ਦੀ ਚਕਵੀ ਦੀ ਪ੍ਰੀਤ ਹੈ ਸੂਰਜ ਨਾਲ, ਤੇ ਫਿਰ ਚਕੋਰ ਦੀ ਪ੍ਰੀਤੀ ਹੈ ਚੰਦਰਮਾ ਨਾਲ, ਜਿਹਦਾ ਹੁਣੇ ਜ਼ਿਕਰ ਆਇਆ ਭਗਤ ਰਵਿਦਾਸ ਜੀ ਦੇ ਵੀ ਸ਼ਬਦ 'ਚ। ਰਵ ਸਸ ਨਾਦ ਹੈ। ਤੇ ਫਿਰ ਘੰਡੇਹੇੜੇ ਦੀ ਪ੍ਰੀਤੀ ਇਹ ਹਰਨ ਦੇ ਅੰਦਰ ਹੈ। ਨਾਦ ਇਹ ਇਹ ਜਿਹੜੀ ਹੈ ਹਰਨ ਮ੍ਰਿਗ ਜਿਹਦਾ ਨਾਮ ਪਿੱਛੇ ਆ ਗਿਆ, ਇਹ ਉਹਦੀ ਪ੍ਰੀਤੀ ਹੈ। ਹੁਣ ਇਹ ਪ੍ਰੀਤੀਆਂ ਤੇ ਹੈ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਪਰ ਪਤੰਗਾ ਜਦੋਂ ਜਾਂਦਾ ਦੀਵਾ ਬਚਾ ਨਹੀਂ ਕਰਦਾ, ਉਲਟ ਸਾੜ ਦਿੰਦਾ ਹੈ। ਹੁਣ ਕਮਲ ਕੋਲ ਜਦੋਂ ਜਾਂਦਾ ਭਵਰਾ, ਉਹ ਤੇ ਉਹਦੀ ਸੁਗੰਧੀ ਦਾ ਖਿੱਚਿਆ ਹੋਇਆ ਜਾਂਦਾ ਹੈ, ਪਰ ਅੱਗੋਂ ਕਮਲ ਉਹਨੂੰ ਬੰਦ ਕਰ ਲੈਂਦਾ ਹੈ ਤੇ ਉਹਦੀ ਰਾਤ ਸੰਪਟ ਡੱਬੇ 'ਚ ਵਿੱਚ ਦਿਨ ਬੰਦ, ਅੰਮ੍ਰਿਤ ਵੇਲੇ ਖਿੜਨ ਤੋਂ ਪਹਿਲੋਂ ਹੀ ਮਾਲੀ ਤੋੜ ਲੈਂਦੇ ਹਨ, ਉਹ ਤਲਿਆ ਜਾਂਦਾ ਹੈ, ਤੇਲ ਵਿੱਚ ਤਲਿਆ ਜਾਂਦਾ ਹੈ। ਫਿਰ ਇਹ ਸਾਰੀਆਂ ਪ੍ਰੀਤੀਆਂ ਮੈਂ ਇੱਕ ਇੱਕ ਨੂੰ ਸਿੱਧ ਨਾ ਕਰਨ ਲੱਗਾ, ਆਪ ਜਾਣਦੇ ਹੋ। ਇਹ ਸਾਰੀਆਂ ਇੱਕ ਪਾਸੜ ਹਨ। ਪ੍ਰੀਤ ਇੱਕ ਅੰਗੀ ਬਹੁ ਰੰਗੀ ਨਹੀਂ ਸੰਗੀ ਕੋਈ।
ਸਭੇ ਦੁਖਦਾਈ ਨਾ ਸਹਾਈ ਅੰਤ ਆਦ ਹੈ। ਇਹ ਸਾਰੀਆਂ ਦੁਖਦਾਈ ਸਿੱਧ ਹੋ ਜਾਂਦੀਆਂ ਹਨ, ਨਹੀਂ ਸਹਾਇਕ, ਨਹੀਂ ਬੌੜੀ ਹੁੰਦੀ ਮੁੜ ਕੇ, ਇਹਨਾਂ ਚੋਂ ਕੋਈ ਬੌੜੀ ਨਹੀਂ ਕਰਦਾ। ਪਰ ਜੀਵਤ ਨਾ ਸਾਧ ਸੰਗ ਮੂਏ ਨਾ ਪਰਮ ਗਤ, ਨਾ ਇਹਨਾਂ ਨੂੰ ਜਿਉਂਦਿਆਂ ਨੂੰ ਸਤ ਸੰਗਤ ਮਿਲੀ, ਮੂਏ ਨੂੰ ਪਰਮ ਗਤੀ ਕਿੱਥੋਂ ਮਿਲਣੀ ਹੈ? ਗਿਆਨ ਧਿਆਨ ਪ੍ਰੇਮ ਰਸ ਪ੍ਰੀਤਮ ਪ੍ਰਸਾਦ ਹੈ। ਬਸ ਗਿਆਨ ਧਿਆਨ ਉਹ ਕੋਈ ਨਹੀਂ ਇਹਨਾਂ ਦੇ ਜੀਵਨ 'ਚ। ਹੁਣ ਇੱਧਰ ਮੈਂ ਵੀ ਜੇ ਜਿਉਂਦਿਆਂ ਸਾਧ ਸੰਗਤ ਨਾ ਕੀਤੀ, ਮੈਂ ਵੀ ਜੇ ਜਿਉਂਦਿਆਂ ਸਤ ਸੰਗਤ ਦੀਆਂ ਆਨੰਦ ਨਾ ਮਾਣਿਆ, ਮੈਂ ਪਿਆਰ ਨਾ ਆਪਣਾ ਰੱਬ ਜੀ ਨਾਲ ਜੋੜਿਆ, ਮੈਂ ਮਰੇ ਤੋਂ ਆਖਾਂ ਕਿ ਮੈਨੂੰ ਪਰਮ ਗਤੀ ਮਿਲ ਜਾਏਗੀ, ਇਹ ਤਾਂ ਬਹੁਤ ਕਠਿਨ ਹੈ ਨਾ। ਫਿਰ ਗਿਆਨ ਧਿਆਨ ਪ੍ਰੇਮ ਰਸ, ਜਿੰਨਾ ਵੀ ਗਿਆਨ, ਪ੍ਰਚੰਡ ਗਿਆਨ, ਅਪਰੋਕਸ਼ ਗਿਆਨ, ਇਹ ਸਾਰੇ ਗਿਆਨ ਤੇ ਧਿਆਨ ਮੇਰੇ ਪਿਆਰੇ ਦਾ ਤੇ ਪ੍ਰੇਮ ਰਸ, ਇਹ ਉਹਦਾ ਪ੍ਰਸ਼ਾਦ ਹੈ, ਇਹ ਉਹਦੀ ਕਿਰਪਾ ਹੈ, ਉਹਦੀ ਰਹਿਮਤ ਨਾਲ ਮਿਲਣਾ ਹੈ। ਇਸ ਕਰਕੇ ਦੁਪਾਸੜ ਪ੍ਰੀਤੀ ਹੈ ਸਿੱਖ ਦੀ ਤੇ ਗੁਰੂ ਦੀ ਦੁਪਾਸੜ। ਭਾਈ ਗੁਰਦਾਸ ਜੀ ਦਾ ਹੀ ਬਚਨ ਹੈ। ਉਹ ਕਹਿੰਦੇ ਹਨ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਗੁਰੂ ਦਾ ਸਿੱਖ ਜਦੋਂ ਗੁਰੂ ਦੇ ਦਰ ਵੱਲ ਨੂੰ ਸ਼ਰਧਾ ਪਿਆਰ ਪ੍ਰੇਮ ਨਾਲ ਇੱਕ ਕਦਮ ਹੀ ਪੁੱਟਦਾ ਨਾ, ਤੇ ਗੁਰੂ ਕਰੋੜਾਂ ਪੈਂਡੇ ਅੱਗਲਵਾਂਡੀ ਹੋ ਜਾਂਦੇ ਹਨ। ਵਾਕਿਆ ਹੀ ਇਹਦੇ 'ਚ ਕੋਈ ਸ਼ੱਕ ਨਹੀਂ, ਦੂਜੀ ਰਾਏ ਨਹੀਂ। ਸਾਨੂੰ ਫਿਜ਼ੀਕਲ ਤੌਰ ਤੇ ਤਾਂ ਨਹੀਂ ਲੱਗੇਗਾ, ਪਰ ਸੁਰਤ ਕਰਕੇ ਕਦੀ ਜਿੰਨਾ ਵਿਚਾਰ ਕੀਤੀ ਉਹਨਾਂ ਨੂੰ ਪਤਾ ਹੈ ਮੇਰੀ ਹਿੰਮਤ ਹੀ ਕੀ ਹੈ, ਇਹ ਤੇ ਗੁਰੂ ਦੀ ਬਖਸ਼ਿਸ਼ ਹੈ, ਇਹ ਗੁਰੂ ਦੀ ਰਹਿਮਤ ਹੈ। ਮੈਨੂੰ ਜੇ ਸਤ ਸੰਗਤ ਦੀਆਂ ਘੜੀਆਂ ਨਸੀਬ ਹੁੰਦੀਆਂ ਹਨ, ਨਿਤਨੇਮ ਦੀਆਂ ਘੜੀਆਂ ਨਸੀਬ ਹੁੰਦੀਆਂ, ਗੁਰੂ ਦੀ ਬਖਸ਼ਿਸ਼ ਹੈ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿੱਖ ਨੇ ਇੱਕ ਵਾਰੀ ਕਿਤੇ ਸ਼ਰਧਾ ਭਾਵਨਾ ਪਿਆਰ ਨਾਲ ਇਸ ਤਰ੍ਹਾਂ ਵਾਹਿਗੁਰੂ ਭਿੱਜ ਕੇ ਅੰਤਰ ਆਤਮਿਓ ਪਿਆਰ ਨਾਲ ਭਿੱਜ ਕੇ ਜਦੋਂ ਇੱਕ ਵਾਰੀ ਵੀ ਯਾਦ ਕੀਤਾ ਨਾ ਆਪਣੇ ਗੁਰੂ ਆਪਣੇ ਪਰਮੇਸ਼ਰ ਨੂੰ, ਇੱਕ ਵਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਬਾਰ ਗੁਰ ਹੇਤ ਹੈ। ਗੁਰੂ ਫਿਰ ਉਸ ਪਿਆਰ ਵਿੱਚ ਨਾ ਕਰੋੜਾਂ ਵਾਰੀ ਉਸ ਸਿੱਖ ਨੂੰ ਯਾਦ ਕਰਦੇ ਹਨ। ਜੇ ਉਹਦੀ ਭਾਵਨਾ ਤੇ ਗੁਰੂ ਕਈ ਵਾਰੀ ਯਾਦ ਕਰਦੇ ਹਨ, ਇਹ ਮੇਰਾ ਸਿੱਖ ਹੈ। ਇਹਦਾ ਮਤਲਬ ਇੱਕ ਪਾਸੇ ਦੀ ਪ੍ਰੀਤੀ ਨਹੀਂ, ਦੋਵਾਂ ਪਾਸਿਆਂ ਦਾ ਪਿਆਰ ਹੈ। ਸਤਿਗੁਰੂ ਦਾ ਪਿਆਰ ਹੈ, ਸਤਿਗੁਰੂ ਜੀ ਨੂੰ ਵੀ ਖਿੱਚ ਲੱਗਦੀ ਹੈ ਜਦੋਂ ਸਿੱਖ ਇਹ ਪਿਆਰ ਕਰਦਾ ਹੈ। ਇਸੇ ਪਿਆਰ ਨੂੰ ਭਗਤਾਂ ਨੇ ਆਪ ਮਾਣਿਆ। ਭਗਤ ਕਬੀਰ ਜੀ ਕੀ ਕਹਿੰਦੇ ਹਨ?
ਕਹਿੰਦੇ ਹਨ, ਹੇ ਮਾਲਕ, ਇਹ ਪਿਆਰ ਬਣਿਆ ਹੈ, ਕਰਵਤ ਭਲਾ ਨਾ ਕਰਵਟ ਤੇਰੀ। ਹੁਣ ਮੈਨੂੰ ਆਰੇ ਨਾਲ ਚੀਰਿਆ ਜਾਣਾ ਤੇ ਕਬੂਲ ਹੈ, ਨਹੀਂ ਚੀਰੇ ਗਏ ਉਸ ਤਰ੍ਹਾਂ ਤੇ, ਇਹ ਨਹੀਂ, ਉਹ ਤੇ ਇੱਕ ਸਹਿਜ ਸੱਚਖੰਡ ਨੂੰ ਗਏ ਹਨ ਨਾ, ਪਰ ਜੇ ਲੋੜ ਪੈਂਦੀ ਤੇ ਕਬੀਰ ਸਾਹਿਬ ਘੱਟ ਨਾ ਕਰਦੇ। ਜਿੰਨੇ ਵੀ ਜਿੰਨੀਆਂ ਵੀ ਜਿੰਨੇ ਵੀ ਸ਼ਬਦ ਹਨ ਨਾ ਕਬੀਰ ਸਾਹਿਬ ਜੀ ਦੇ, ਉਹ ਕਮਾਈ ਵਾਲੇ ਸ਼ਬਦ ਹਨ। ਕਰਵਤ ਭਲਾ, ਮੈਂ ਚੀਰੇ ਨਾਲ, ਆਰੇ ਨਾਲ ਚੀਰਿਆ ਜਾਣਾ ਤੇ ਪ੍ਰਵਾਨ ਕਰਾਂਗਾ, ਪਰ ਮਾਲਕ ਹੁਣ ਤੂੰ ਮੇਰੇ ਵੱਲ ਪਿੱਠ ਕਰੇ, ਤੂੰ ਮੇਰੇ ਵੱਲ ਕੰਡ ਕਰੇ, ਇਹ ਮੈਨੂੰ ਕਬੂਲ ਨਹੀਂ ਹੋਵੇਗੀ। ਲਾਗ ਗਲੇ ਸੁਣ ਬਿਨਤੀ ਮੇਰੀ, ਹੇ ਮਾਲਕ ਮੈਨੂੰ ਆਪਣਾ ਜਾਣ ਕੇ ਮੇਰੇ ਤੇ ਬਖਸ਼ਿਸ਼ ਕਰੋ, ਮੇਰੀ ਬੇਨਤੀ ਸੁਣੋ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੋ। ਇਹ ਤੇ ਮੇਰੀ ਮੌਤ ਹੈ। ਜੋ ਤਨ ਚੀਰੈ ਅੰਗ ਨਾ ਮੋਰੋ, ਪਿੰਡ ਪਰੇ ਤੋਂ ਪ੍ਰੀਤ ਨਾ ਤੋਰੋ। ਜੇ ਮੇਰੇ ਅੰਗ ਚੀਰੇ ਜਾਣ, ਮੈਂ ਮਾਸਾ ਵੀ ਆਰੇ ਨਾਲ ਚੀਰੇ ਜਾਣ ਤੇ ਹਿੱਲ ਜੁਲ ਮਾਸਾ ਨਹੀਂ ਹੋਵੇ, ਮੇਰਾ ਸਰੀਰ ਝੜ ਪਵੇ ਪਰ ਪ੍ਰੀਤ 'ਚ ਕੋਈ ਫਰਕ ਨਹੀਂ। ਹੁਣ ਕਹਿੰਦੇ ਹਨ, ਹੇ ਮਾਲਕ, ਹੇ ਪ੍ਰਭੂ, ਮੇਰਾ ਤੇ ਤੇਰਾ ਪਤੀ ਪਤਨੀ ਵਾਲਾ ਜੋ ਇੱਥੇ ਹੀ ਜ਼ਿਕਰ ਕਰ ਰਹੇ ਹਨ, ਤੁਮੈ ਸੋ ਕੰਤ ਨਾ ਨਾਰ ਹਮ ਸੋਈ। ਕਹਿੰਦੇ ਹਨ ਤੁਸੀਂ ਮੇਰੇ ਕੰਤ ਹੋ, ਮੈਂ ਤੁਹਾਡੀ ਨਾਰ ਹਾਂ। ਹਮ ਤੁਮ ਬੀਚ ਭਇਓ ਨਹੀਂ ਕੋਈ। ਕੰਤ ਵਿੱਚ ਤੇ ਨਾਰ ਵਿੱਚ ਜੇ ਕੋਈ ਆ ਗਿਆ ਨਾ ਤੀਜਾ ਬੰਦਾ, ਤੀਜਾ ਬੰਦਾ ਜਦੋਂ ਆ ਗਿਆ ਦੋਵਾਂ ਚ ਪਤੀ ਪਤਨੀ ਚ, ਇਹਦਾ ਮਤਲਬ ਹੈ ਕੋਈ ਗੜਬੜ ਹੈ, ਸੰਬੰਧ ਵਿੱਚ ਕੁਝ ਐਸਾ ਹੋ ਗਿਆ ਜਿਹੜਾ ਤੀਜੇ ਬੰਦੇ ਨੂੰ ਆਉਣਾ ਪਿਆ। ਸਾਡੇ ਵਿੱਚ ਤੇ ਗੁਰੂ ਵਿੱਚ, ਸਾਡੇ ਵਿੱਚ ਤੇ ਵਾਹਿਗੁਰੂ ਜੀ ਵਿੱਚ ਸਿੱਖ ਦਾ ਸਤਿਗੁਰੂ ਨੇ ਸਿੱਧਾ ਹੀ ਨਾਤਾ ਜੋੜਿਆ। ਠੀਕ ਹੈ, ਅਸੀਂ ਕਿਸੇ ਨੂੰ ਜੇ ਸਤਿਗੁਰੂ ਜੀ ਨੂੰ ਭਾਈ ਜੋਧ ਨੇ ਬਖਸ਼ਿਸ਼ ਕਰਕੇ ਉਧਰ ਨੂੰ ਮੁੱਖ ਕੀਤਾ ਨਾ, ਗੁਰੂ ਅਮਰਦਾਸ ਜੀ ਦੀ ਵੀ ਮੈਂ ਕੱਲ ਪਰਸੋਂ ਕਹਾਣੀ ਸੁਣਾਈ ਸੀ, ਆਸਾਨਮੰਦ ਹਨ, ਪਰ ਇਹਦਾ ਮਤਲਬ ਇਹ ਨਹੀਂ ਹੁਣ ਸਿੱਧਾ ਨਾਤਾ ਜੁੜ ਗਿਆ। ਬਸ ਇੱਧਰ ਤੁਮਹਿ ਸੋ ਕੰਤ ਨਾਰ ਹਮ ਸੋਈ, ਕਹਿ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ। ਦੁਨੀਆ ਦੇ ਲੋਕੋ ਸੁਣੋ, ਮੈਨੂੰ ਕੋਈ ਮਥਾਜੀ ਨਹੀਂ ਹੁਣ, ਹੁਣ ਮੇਰਾ ਪਿਆਰ ਆਪਣੇ ਵਾਹਿਗੁਰੂ ਜੀ ਨਾਲ ਹੈ। ਇਹ ਪ੍ਰੀਤ ਇਸ ਤਰ੍ਹਾਂ ਦੀ, ਇਸੇ ਪ੍ਰੀਤ ਨੂੰ ਧੰਨ ਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਜਾਲੋਂ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ। ਮੈਂ ਉਹ ਕੰਮ ਛੱਡ ਦੇਵਾਂ, ਉਹ ਰੀਤੀ, ਉਹ ਮਰਿਆਦਾ, ਉਹ ਜੋ ਮੈਂ ਕੰਮ ਆਪਣੇ ਜੀਵਨ 'ਚ ਕਰ ਰਿਹਾ ਨਾ, ਜਾਲੋਂ ਐਸੀ ਰੀਤ ਜਿਤ ਮੈਂ ਪਿਆਰਾ ਵਿਸਰੈ, ਜਿਹਦੇ ਨਾਲ ਮੈਨੂੰ ਮੇਰਾ ਵਾਹਿਗੁਰੂ, ਮੇਰੇ ਸਤਿਗੁਰੂ ਭੁੱਲ ਜਾਣ, ਉਹ ਮੈਂ ਛੱਡ ਦੇਵਾਂ।
ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ। ਉਹੀ ਪ੍ਰੀਤ ਚੰਗੀ ਹੈ ਜਿਹਦੇ ਨਾਲ ਮੇਰੇ ਮਾਲਕ ਨਾਲ ਮੇਰੀ ਬਣ ਆਵੇ। ਇਸੇ ਨੂੰ ਹੀ ਸਤਿਗੁਰੂ ਜੀ ਇਸ ਤਰ੍ਹਾਂ ਵੀ ਕਹਿੰਦੇ ਹਨ, ਧੰਨ ਗੁਰੂ ਗੁਰੂ ਅਰਜਨ ਦੇਵ ਜੀ, ਕਿਤੈ ਪ੍ਰਕਾਰ ਨਾ ਤੂਟਉ ਪ੍ਰੀਤ, ਦਾਸ ਤੇਰੇ ਕੀ ਨਿਰਮਲ ਰੀਤ। ਮੈਂ ਆਪਾਂ ਧਿਆਨ ਰੱਖਨੇ ਆ ਨਾ, ਵੇਖੋ ਸਾਡਾ ਭੈਣ ਦਾ ਨਾਤਾ ਹੈ, ਸਾਡਾ ਧਿਆਨ ਹੈ, ਮੈਂ ਕੋਈ ਐਸਾ ਕੰਮ ਨਾ ਕਰਾਂ ਇਸ ਰਿਸ਼ਤੇਦਾਰੀ ਵਿੱਚ ਮੇਰੀ ਭੈਣ ਕਿਤੇ ਟੁੱਟ ਨਾ ਜਾਵੇ ਸਦਾ ਵਾਸਤੇ। ਬੜਾ ਧਿਆਨ ਹੈ ਸਾਡਾ ਕਿ ਮੇਰਾ ਭਰਾ ਹੈ, ਮੈਂ ਸਮਾਜ ਵਿੱਚ ਰਹਿੰਦਿਆਂ ਐਸਾ ਕੁਛ ਨਾ ਕਰਾਂ ਮੇਰੇ ਭਰਾ ਦੇ ਨਾਤੇ ਨੂੰ ਕਿਤੇ ਐਸੀ ਸੱਟ ਵੱਜੇ ਮੇਰਾ ਭਰਾ ਮੇਰੇ ਤੋਂ ਦੂਰ ਹੋ ਜਾਏ। ਆਪਾਂ ਯਤਨ ਕਰਨੇ ਆ ਤੇ ਕਰਨੇ ਚਾਹੀਦੇ ਹਨ, ਇਹਦੇ 'ਚ ਕੋਈ ਸ਼ੱਕ ਨਹੀਂ। ਮਨਾ ਇਸੇ ਤਰ੍ਹਾਂ ਇੱਧਰ ਦਾ ਨਾਤਾ ਜਿਹੜਾ ਗੁਰੂ ਨਾਲ ਨਾਤਾ ਹੈ, ਇਹਨੂੰ ਵੀ ਇਸ ਤਰ੍ਹਾਂ ਹੀ ਪਾਲ। ਕਿਤੈ ਪ੍ਰਕਾਰ ਨਾ ਤੂਟਉ ਪ੍ਰੀਤ, ਦਾਸ ਤੇਰੇ ਕੀ ਨਿਰਮਲ ਰੀਤ। ਇੰਨੀ ਪਵਿੱਤਰ ਰੀਤੀ, ਜਿੰਨੀ ਪਵਿੱਤਰ ਪ੍ਰੀਤੀ ਹੋ ਗਈ ਨਾ, ਓਨੀ ਖਿੱਚ ਪੈ ਗਈ ਮੇਰੇ ਗੁਰੂ ਨੂੰ, ਓਨੀ ਖਿੱਚ ਪੈ ਗਈ ਵਾਹਿਗੁਰੂ ਜੀ ਨੂੰ। ਕਦੀ ਖਵਾਜਾ ਰੋਸ਼ਨ ਸਿੱਖ ਹੈ, ਮੁਸਲਮਾਨ ਵੀਰ, ਧੰਨ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਿੱਖ ਹੈ। ਇਹਦੀ ਸੇਵਾ ਕਰਕੇ ਇੰਨੀ ਪ੍ਰੀਤੀ ਪਰਪੱਕ ਹੋ ਗਈ। ਇਹਦੇ ਕੋਲ ਕਦੀ ਸੈਯਦ ਜਾਨੀ ਖਾਂ ਆਏ ਸਨ। ਸੈਯਦ ਕੁੱਲ ਤੇ ਸੈਯਦ ਦਾ ਰੁਤਬਾ ਬਹੁਤ ਉੱਚਾ ਮੁਸਲਮਾਨੀ ਧਰਮ ਵਿੱਚ ਬੜਾ ਉੱਚਾ ਰੁਤਬਾ, ਪਰ ਉਹਨੇ ਸੱਚ ਕਹਿ ਦਿੱਤਾ, ਖਵਾਜਾ ਰੋਸ਼ਨ, ਜੋ ਤੈਨੂੰ ਆਨੰਦ ਤੇਰੇ ਜੀਵਨ 'ਚ ਮੈਂ ਵੇਖਿਆ ਨਾ, ਮੈਨੂੰ ਨਮਾਜ਼ਾਂ ਪੜ੍ਹ ਕੇ ਇਹ ਕੁਝ ਕਰਕੇ ਮੇਰੇ ਅੰਦਰ ਇਹ ਠੰਡ ਬਰਕਤ ਨਹੀਂ ਪਈ। ਕਹਿਣ ਲੱਗਾ ਜੇ ਇਹ ਬਰਕਤ ਚਾਹੁੰਦਾ ਤੇ ਮੇਰੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨੀ ਲੱਗ, ਦਰਸ਼ਨ ਕਰ, ਦੀਦਾਰ ਕਰ, ਇੱਕ ਵਾਰ ਮੇਰੇ ਸਤਿਗੁਰੂ ਦੇ ਬਚਨ ਪ੍ਰਵਾਨ ਕਰ, ਸੁਣ ਕੇ ਵੇਖ। ਪਰ ਇੱਕ ਗੱਲ ਵੇਖੀ, ਮੇਰੇ ਗੁਰੂ ਨੇ ਕਿਰਪਾਨ ਵੀ ਧਾਰਨ ਕੀਤੀ ਆ ਤੇ ਸਤਿਗੁਰੂ ਦੇ ਹੱਥ 'ਚ ਤਸਬੀਹ ਵੀ ਹੈ। ਕਹਿਣ ਲੱਗਾ ਇਹਦਾ ਕੀ ਮੇਲ? ਕਹਿਣ ਲੱਗੇ ਬਸ ਇਹੀ ਕਿੰਤੂ ਨਹੀਂ ਤੂੰ ਕਰਨਾ, ਮਨ 'ਚ ਨਹੀਂ ਲਿਆਉਣੀ ਗੱਲ। ਮੇਰਾ ਗੁਰੂ ਮੀਰੀ ਪੀਰੀ ਦਾ ਮਾਲਕ ਹੈ, ਮੇਰਾ ਗੁਰੂ ਸੰਤ ਵੀ ਤੇ ਸਿਪਾਹੀ ਵੀ ਹੈ, ਇਹ ਮਨ 'ਚ ਨਹੀਂ ਤੂੰ ਲਿਆਉਣੀ, ਬਸ ਤੂੰ। ਉਹਨੇ ਗੁਰੂ ਨਾਨਕ ਸਾਹਿਬ ਜੀ ਦੀਆਂ ਪੰਕਤੀਆਂ ਪੜ੍ਹ ਕੇ ਪੱਕਿਆਂ ਕਰ ਦਿੱਤਾ। ਜੇ ਦਰ ਮੰਗਤ ਕੂਕ ਕਰੇ ਮਹਿਲੀ ਖਸਮ ਸੁਣੇ। ਜੇ ਕੋਈ ਮੰਗਤਾ ਆਪਣੇ ਮਾਲਕ ਦੇ ਦਰ ਤੇ ਕੂਕਾਂ ਮਾਰਦਾ, ਕੋਈ ਮੰਗਦਾ ਹੈ ਨਾ, ਤੇ ਮਾਲਕ ਸੁਣਦਾ ਹੈ। ਭਾਵੈ ਧੀਰਕ ਭਾਵੈ ਧੱਕੇ ਏਕ ਵਢਾਈ ਦੇ। ਭਾਵੇਂ ਤੈਨੂੰ ਧੱਕੇ ਵੱਜਣ ਤੇ ਭਾਵੇਂ ਮੇਰਾ ਗੁਰੂ ਧੀਰਕ ਦੇਵੇ, ਕੋਈ ਬਖਸ਼ਿਸ਼ ਤੇ ਇਹ ਦੋਵੇਂ ਤਰ੍ਹਾਂ ਬਖਸ਼ਿਸ਼ ਹੀ ਹੋਵੇਗੀ। ਤੇ ਫਿਰ ਇੰਨਾ ਪਰਪੱਕ ਕਰ ਦਿੱਤਾ, ਸਤਿਗੁਰਾਂ ਨੇ ਠੁੱਡੇ ਵੀ ਮਰਵਾਏ ਸਨ। ਇਮਤਿਹਾਨ ਤੇ ਮੇਰੇ ਸਤਿਗੁਰਾਂ ਨੂੰ ਵੀ ਦੇਣਾ ਪਿਆ ਨਾ। ਆਪਾਂ ਪੜ੍ਹਦੇ ਹੀ ਆ, ਭਾਣੇ ਦਾ, ਰਜਾ ਦਾ ਇਮਤਿਹਾਨ ਤੇ ਸਤਿਗੁਰਾਂ ਨੂੰ। ਤੇ ਅਸੀਂ ਕਹੀਏ ਸ਼ਾਇਦ ਮੈਂ ਗੱਲਾਂ ਨਾਲ ਹੀ ਪ੍ਰੀਤੀ ਪਾਲ ਕੇ ਗੱਲ ਬਣ ਜੇਗੀ, ਨਹੀਂ, ਇਮਤਿਹਾਨ ਤੇ ਜੀਵਨ ਚ ਆਏਗਾ। ਹਰ ਬੱਚੇ ਨੂੰ ਦੇਣਾ ਪੈਂਦਾ ਇਮਤਿਹਾਨ ਕਿਸੇ ਮਰਾਤਬੇ ਤੇ ਪਹੁੰਚਣ ਵਾਸਤੇ। ਤੇ ਜਦੋਂ ਇਹਦੇ ਅੱਗੇ ਮੁੜ ਕੇ ਥੈਲੀ ਮਾਇਆ ਦੀ, ਹੱਸਿਆ ਵੀ ਤੇ ਰੋਇਆ ਵੀ, ਕਹਿਣ ਲੱਗਾ ਤੂੰ ਹੀ ਤੇ ਦੂਰ ਕਰਨ ਵਾਲੀ ਹੈ, ਮੈਨੂੰ ਤੇਰੀ ਨਹੀਂ ਲੋੜ, ਜਾਨੀ ਕੋ ਜਾਨੀ ਮਿਲਾ ਦੇ। ਸਤਿਗੁਰਾਂ ਕਿਹਾ ਜੇ ਇੰਨੀ ਕਾਹਲੀ ਹੈ ਤੇ ਜਾ ਉਹਨੂੰ ਉਹਨੂੰ ਕਹਿ ਦਿਓ ਜਾ ਡੁੱਬ ਕੇ ਮਰ ਜਾ। ਹੁਣ ਅੰਦਾਜ਼ਾ ਲਾਈਏ ਕਿਤੇ ਸਾਨੂੰ ਕਿਹਾ ਹੋਵੇ ਤੇ ਅਸਾਂ ਕਰਾਂਗੇ ਇਹ ਗੱਲ, ਇਹ ਕੰਮ ਕਰਾਂਗੇ? ਫਟ ਕਿੰਤੂ ਇਹ, ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਕੀ ਹੈ ਕਿ ਮੈਂ ਡੁੱਬ ਕੇ ਮਰ ਜਾ? ਇਹ ਕਿਹੜੀ ਪ੍ਰੀਤੀ ਹੋਈ? ਪਰ ਵੇਖੋ, ਇਹਨੂੰ ਹੀ ਕਹਿੰਦੇ ਹਨ ਅੰਧ ਵਿਸ਼ਵਾਸ। ਗੁਰੂ ਤੇ ਪੂਰੇ ਗੁਰੂ ਤੇ ਇਸ ਤਰ੍ਹਾਂ ਦਾ ਹੀ ਚਾਹੀਦਾ। ਤੇ ਇੱਕ ਮਿੰਟ ਨਹੀਂ ਸੀ ਲਾਇਆ, ਜਾਨੀ ਦੌੜ ਪਿਆ, ਕਿਉਂਕਿ ਮੈਂ ਬਿਲਕੁਲ ਉਸ ਪੈਂਡੇ ਦੇ ਵਿੱਚ ਹੈ, ਮੇਰਾ ਘਰ ਗੁਰੂ ਨੇ ਬਖਸ਼ਿਸ਼ ਕੀਤਾ ਹੋਇਆ, ਜਿੱਥੋਂ ਦੀ ਉਹ ਦੌੜ ਕੇ ਗਏ ਉਹਦੇ ਵਿੱਚ ਹੈ ਘਰ ਜਿੱਥੇ ਬਖਸ਼ਿਸ਼ ਕੀਤਾ ਹੋਇਆ, ਮੈਨੂੰ ਪਤਾ ਹੈ ਐਨ ਪੈਂਡੇ ਦਾ ਪਤਾ ਕਿ ਇੱਥੋਂ ਇੱਧਰ ਨੂੰ ਆਏ। ਜਦੋਂ ਉੱਠ ਕੇ ਦੌੜ ਪਏ ਸਪੱਟ, ਸਤਿਗੁਰੂ ਨੇ ਜੋ ਚਾਰੀ ਵੇਖਿਆ, ਜਾਨੀ ਨੇ ਨਹੀਂ ਪਿੱਛੇ ਵੇਖਿਆ। ਜੇ ਦੌੜਦਾ ਹੋਇਆ ਇੱਕ ਵਾਰੀ ਵੀ ਪਿੱਛੇ ਵੇਖ ਲੈਂਦਾ ਨਾ, ਸਤਿਗੁਰੂ ਨੂੰ ਪਤਾ ਸੀ ਉਹਨੇ ਹੁਣ ਮਰਨਾ ਨਹੀਂ ਕੋਈ। ਜਦੋਂ ਵੇਖਿਆ ਇਹਨੇ ਤੇ ਵੇਖਿਆ ਹੀ ਨਹੀਂ, ਇਹ ਜ਼ਰੂਰ ਮਰੇਗਾ। ਸਤਿਗੁਰਾਂ ਭਾਈ ਜੇਠਾ ਜੀ ਨੂੰ, ਭਾਈ ਬਿਧੀ ਚੰਦ ਕਹਿੰਦੇ ਘੋੜੇ ਲਵੋ, ਕਹਿੰਦੇ ਨੇ ਛਾਲ ਮਾਰ ਦੇਣੀ ਜੇ, ਮਗਰ ਭਜਾ ਕੇ ਬਚਾ ਲਿਆ। ਤੇ ਫਿਰ ਸਤਿਗੁਰਾਂ ਆਖਿਆ ਸੀ ਮੰਗ, ਕੁਛ ਮੰਗ, ਗਲੇ ਲਾ ਕੇ ਨਾ ਕੁਝ ਮੰਗ। ਤਬ ਜਾਨੀ ਕੋ ਨਿਕਟ ਬੁਲਾਏ, ਕੋਲ ਬੁਲਾ ਕੇ ਗਲੇ ਲਾ ਕੇ ਕਿਹਾ ਕਰੋ ਮੰਗੋ। ਕਹਿਣ ਲੱਗਾ ਕੁਝ ਨਹੀਂ, ਜਾਨੀ ਕੋ ਜਾਨੀ ਮਿਲਾ, ਮੈਨੂੰ ਦੁਨੀਆ ਦਾ ਕੁਝ ਵੀ ਨਹੀਂ ਚਾਹੀਦਾ। ਸਤਿਗੁਰੂ ਨੇ ਉਦੋਂ ਹੀ ਕਿਹਾ ਸੀ, ਜਦੋਂ ਕਿਸੇ ਇਨਸਾਨ ਦੇ ਵਿੱਚ ਵੀ ਦੁਨੀਆ ਦੀ ਖਿੱਚ ਮੁੱਕ ਜਾਂਦੀ ਆ ਨਾ, ਰੱਬ ਜੀ ਗੁਰੂ ਜੀ ਹਾਜ਼ਰ ਹੋ ਜਾਂਦੇ ਹਨ। ਜਿੰਨਾ ਚਿਰ ਅਸੀਂ ਇਹਨਾਂ ਦਾਤਾਂ ਤੱਕ, ਅਜੇ ਕਿ ਦਾਤਾਂ ਮਿਲਣੀਆਂ ਹਨ, ਤੂੰ ਨਾ ਵੀ ਮੰਗੇ ਮਨਾ ਤੈਨੂੰ ਫਿਰ ਵੀ ਮਿਲਣੀਆਂ ਹਨ। ਗੁਰੂ ਨੇ ਦੇਣਾ ਹੈ, ਸਭ ਕੁਝ ਦੇਣਾ ਹੈ, ਪਰ ਤੈਨੂੰ ਸਭ ਕੁਝ ਦਿੱਤਾ ਹੋਇਆ ਤੇ ਫਿਰ ਵੀ ਇਹੀ ਕੁਝ ਨਹੀਂ। ਤੂੰ ਕਦੀ ਰੱਬ ਜੀ ਨੂੰ, ਗੁਰੂ ਜੀ ਨੂੰ ਮੰਗ ਕੇ ਵੇਖ, ਨਾਲ ਸਭ ਕੁਝ ਆਪੇ ਹੀ ਆ ਜਾਣਾ ਹੈ। ਜਿੱਥੇ ਗੁਰੂ ਆ ਗਿਆ, ਹੁਣ ਇੱਥੇ ਬਖਸ਼ਿਸ਼ ਕਰਦੇ ਹਨ। ਬਿਨ ਸਤ ਸਤੀ ਕੈਸੇ ਹੋਏ ਨਾਰ। ਸਤ ਧਰਮ ਧਾਰਨ ਤੋਂ ਬਗੈਰ, ਸਤ ਪਤੀਬ੍ਰਤਾ ਧਰਮ, ਉਹਦੇ ਤੋਂ ਬਗੈਰ ਸਤੀ, ਕਿਉਂਕਿ ਚੱਲਦੀ ਸੀ ਨਾ ਸਤੀ ਰਸਮ, ਬੱਚੀ ਨੂੰ ਬੱਚੇ ਦੇ ਅਕਾਲ ਚਲਾਣਾ ਕਰ ਜਾਣ ਤੇ ਨੌਜਵਾਨ ਪਤੀ ਦੇ। ਫਿਰ ਗ੍ਰੰਥਾਂ 'ਚ ਤੇ ਇਸ ਤਰ੍ਹਾਂ ਲਿਖਿਆ, ਹਿੰਦੂ ਗ੍ਰੰਥਾਂ 'ਚ, ਇਹ ਜਿਹੜੇ ਆਦਿ ਗ੍ਰੰਥ ਹਨ ਇਹਨਾਂ 'ਚ ਲਿਖਿਆ ਹੋਇਆ ਇਸ ਤਰ੍ਹਾਂ ਕਿ ਮਰਜ਼ੀ ਨਾਲ ਕੋਈ ਕਰ ਸਕਦਾ ਹੈ ਕਰਮ।
ਪਰ ਮਰਜ਼ੀ ਨਹੀਂ ਸੀ, ਅਸਲ ਵਿੱਚ ਧੱਕ ਕੇ ਤੋਰ ਦਿੱਤਾ ਜਾਂਦਾ ਸੀ। ਫਿਰ ਇੰਨਾ ਢੋਲ ਟਮੱਕਾ ਕਰਕੇ ਧੰਨ ਗੁਰੂ ਗੁਰੂ ਅਮਰਦਾਸ ਜੀ ਨੇ ਵੇਖਿਆ ਤੇ ਜ਼ੁਲਮ ਹੈ। ਗੁਰੂ ਨਾਨਕ ਸਾਹਿਬ ਜੀ ਨੇ ਵੀ ਇੱਥੇ ਰੋਕ ਲਾਈ। ਤਦੇ ਹੀ ਫਿਰ ਗੁਰੂ ਅਮਰਦਾਸ ਜੀ ਨੇ ਜਦੋਂ ਅਕਬਰ ਨੇ ਕਿਹਾ ਸੀ ਸਤਿਗੁਰੂ ਮੈਂ ਕੁਝ ਭੇਟਾ ਨਹੀਂ, ਇੱਥੇ ਲੋੜ ਨਹੀਂ, ਕਹਿੰਦੇ ਕੁਝ ਤੇ ਬਖਸ਼ਿਸ਼ ਕਰੋ। ਫਿਰ ਸਤਿਗੁਰਾਂ ਕਿਹਾ ਜੇ ਚਾਹੁੰਨਾ ਹੀ ਹੈ ਨਾ ਤੇ ਐਤਕੀ ਮੀਂਹ ਨਹੀਂ ਪਿਆ ਤੇ ਮਾਲੀਆ ਮਾਫ ਕਰ ਦੇ ਸਭ ਦਾ। ਜੇ ਚਾਹੁੰਨਾ ਹੀ ਹੈ ਤੇ ਵੱਡਾ ਜ਼ੁਲਮ ਹੋ ਰਿਹਾ ਸਤੀ ਦਾ, ਇਹਨੂੰ ਬੰਦ ਕਰ। ਤੇ ਫਿਰ ਇਹਨੇ ਬੰਦ ਕੀਤੀ। ਹਾਂ, ਥੋੜਾ ਸਮਾਂ ਲੱਗ ਗਿਆ ਸੀ ਉਹਨੂੰ, ਪਰ ਉਹਨੇ ਬੰਦ ਜ਼ਰੂਰ ਕੀਤੀ ਬਾ ਕਾਨੂੰਨਨ। ਸੋ ਇਹ ਬੰਦ ਕਰਾਈ। ਸਤਿਗੁਰੂ ਕਹਿੰਦੇ ਅਸਲ ਵਿੱਚ ਸਤ ਆਚਰਣ ਨਾਲ ਹੀ ਕੋਈ ਸਤੀ ਹੈ, ਸੜਨ ਨਾਲ ਸਤੀ ਨਹੀਂ। ਪੰਡਤ ਦੇਖੋ ਹਿਰਦੇ ਵਿਚਾਰ, ਹੇ ਸਿਆਣੇ ਲੋਕ, ਵਿਦਵਾਨ ਲੋਕ, ਆਪਣੇ ਹਿਰਦੇ 'ਚ ਵਿਚਾਰ ਕੇ ਵੇਖ। ਅੱਗੇ ਕਹਿੰਦੇ ਹਨ ਸਾਹਨ ਸਤ ਕਰੇ ਪ੍ਰਭ ਜੀ ਆਪਣਾ। ਸਾਹਨ ਇੱਥੇ ਵੈਸੇ ਸੱਸੇ ਦੇ ਪੈਰ 'ਚ ਬਿੰਦੀ ਲਾ ਕੇ ਵੀ ਉਚਾਰਨ ਕਰੀਏ ਤੇ ਕੋਈ ਗੁਨਾਹ ਨਹੀਂ, ਠੀਕ ਹੈ। ਸ਼ਾਹ ਦੇ ਘਰ ਵਾਲੀ ਸ਼ਾਹਣੀ, ਰੱਬ ਦੇ ਘਰ ਵਾਲੀ ਲక్ష్ਮੀ, ਮੰਨ ਲਿਆ ਨਾ ਇੱਥੇ ਸ਼ਾਹਨ ਸਤ ਕਰੇ ਪ੍ਰਭ ਆਪਣਾ। ਜਿਹੜੇ ਪ੍ਰਭੂ ਨੂੰ ਨਹੀਂ ਤੇ ਉਹਨੂੰ ਸ਼ਾਹਣੀ ਨੂੰ ਸਤ ਕਰਕੇ ਮੰਨਦੇ ਹਨ। ਕਹਿੰਦੇ ਸੋ ਰਮਈਏ ਕੋ ਮਿਲੇ ਨਾ ਸੁਪਨਾ। ਤੇ ਆਖਰੀ ਪੰਕਤੀ ਹੈ, ਤਨ ਮਨ ਧਨ ਗ੍ਰਿਹ ਸੌਂਪ ਸਰੀਰ, ਸੋਈ ਸੁਹਾਗਣ ਕਹੈ ਕਬੀਰ। ਜਿਹਨੇ ਆਪਣਾ ਤਨ ਮਨ ਧਨ ਘਰ ਤੱਕ, ਆਪਣਾ ਹਿਰਦਾ ਘਰ ਵੀ ਉਹਨੂੰ ਸੌਂਪ ਦਿੱਤਾ ਆਪਣੇ ਗੁਰੂ ਨੂੰ, ਵਾਹਿਗੁਰੂ ਜੀ ਨੂੰ। ਕਹਿੰਦੇ ਹਨ ਸੋਈ ਸੁਹਾਗਣ ਕਹੈ ਕਬੀਰ। ਕਬੀਰ ਸਾਹਿਬ ਕਹਿੰਦੇ ਅਸਲ ਵਿੱਚ ਉਹੀ ਸੁਹਾਗਣ ਹੈ, ਸਹਿ ਕੀ ਸਾਰ ਸੁਹਾਗਣ ਜਾਣੈ, ਤਜ ਅਭਿਮਾਨ ਸੁਖ ਰਲੀਆਂ ਮਾਨੈ। ਤਨ ਮਨ ਦੇ ਨਾ ਅੰਤਰ ਰਾਖੈ, ਅਵਰਾ ਦੇਖ ਨਾ ਸੁਣੈ ਅਭਾਖੈ। ਉਹਦਾ ਜੀਵਨ ਹੈ। ਵਿਚਾਰਾਂ ਕਰਦਿਆਂ ਬੇਅੰਤ ਹੋਈਆਂ ਗਲਤੀਆਂ ਸਤਿਗੁਰੂ ਮੁਆਫ ਕਰ ਦੇਣੀਆਂ। ਅੱਗੇ ਤੋਂ ਦਰ ਘਰ ਦੀ ਸੇਵਾ ਕਰਵਾ ਲੈਣੀ ਜੀ। ਗੱਜ ਵੱਜ ਕੇ ਗੁਰੂ ਫਤਿਹ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।